ਅੰਮ੍ਰਿਤਸਰ ਦੇ ਸਰਹੱਦੀ ਇਲਾਕਿਆਂ ਵਿੱਚ ਆਏ ਤਬਾਹ ਕਰਨ ਵਾਲੇ ਵਿਨਾਸ਼ਕਾਰੀ ਹੜ੍ਹਾਂ ਦੇ ਵਿਚਕਾਰ ਡਾਇਓਸਿਸ ਆਫ ਅੰਮ੍ਰਿਤਸਰ, Church of North India ਨੇ ਉਮੀਦ ਦੀ ਇੱਕ ਨਵੀਂ ਕਿਰਨ ਪ੍ਰਦਾਨ ਕੀਤੀ। ਆਪ੍ਰੇਸ਼ਨ ਫੇਥ ਇਨ ਐਕਸ਼ਨ, ਇੱਕ ਵਿਆਪਕ ਪਹਿਲਕਦਮੀ ਹਜ਼ਾਰਾਂ ਪ੍ਰਭਾਵਿਤ ਨਿਵਾਸੀਆਂ ਨੂੰ ਰਾਹਤ ਪ੍ਰਦਾਨ ਕਰ ਰਹੀ ਹੈ। ਇਸ ਡਾਇਓਸਿਸ ਦੇ ਮਨ ਵਿੱਚ ਹੋਰ ਵੀ ਬਹੁਤ ਕੁਝ ਹੈ, ਜਿਸ ਵਿੱਚ ਪੀੜਤਾਂ ਨੂੰ ਹੜ੍ਹ ਤੋਂ ਬਾਅਦ ਰਾਹਤ ਪ੍ਰਦਾਨ ਕਰਨਾ ਸ਼ਾਮਿਲ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
जी, अपना नाम बोल के।
मेरा नाम रेवरेंड विनय सनी है और मैं Saint Paul church Amritsar court road का प्रेस्बिटर इंचार्ज हूँ। हम धन्यवाद करना चाहते हैं अपने बिशप साहब का, the right reverend Manoj चरण जी का, जिनकी अगुवाई में इस वक्त ये सारा जो फ्लड का रिलीफ का काम चल रहा है। जैसे कि पादरी साहब, जो कि हमारे एडमिनिस्ट्रेटर हैं, रेवरेंड अयूब डैनियल जी ने भी बताया और मिस्टर डैनियल बी दास जी, जो कि इस वक्त हमारे सेक्रेटरी हैं अमृतसर डायसिसन ट्रस्ट एसोसिएशन के, और इसके साथ साथ वो एससीडीपी के भी डायरेक्टर हैं। तो उन्होंने, इनकी टीम की अगुवाई में हमने कुछ एरिया को कवर किया है। एक ही स्लोगन कहना चाहूँगा जो बिशप साहब की सोच है, क्योंकि 35,000, 40,000 से ऊपर लोग इफ़ेक्टेड हुए हैं इन एरियो में। उनका एक ही स्लोगन है, "We can not help everywhere for everyone, but we can do something somewhere for someone." तो उस सोच के साथ डायसिस ऑफ अमृतसर आगे बढ़ रही है, ताकि जहां खुदा हमें इस्तेमाल करना चाहेगा, वहां बिशप साहब की अगुवाई में हमें
सर, आप वहाँ पे गए थे, कैसे हालात थे वहाँ के, लोगों को कैसे रह रहे हैं वो वहाँ पे?
हाँ, हालात बहुत बदतर हैं और धन्यवाद करना चाहते हैं उन सारे लोगों के लिए जो वहाँ पर कैसे तैसे कर कर पहुँच रहे हैं। इवन दो सरकार भी अपनी जगह पर कुछ ना कुछ कर रही होगी, लेकिन जैसे मैंने बोला कि 35-40 हज़ार के ऊपर लोग इफ़ेक्टेड हैं, तो इसको टाइम लगेगा थोड़ा सा और आप सबके सहयोग की ज़रूरत है ताकि हम मिलकर आगे बढ़ने पाएँ और इसके जो पोस्ट इफ़ेक्ट हैं, जैसे डैनी सर ने कहा है, उसके लिए हम सबको तैयार रहना पड़ेगा।
पशुओं के लिए चारा भी एक ट्राली लेके गई थी, आपने बताया था।
जी, पशुओं के लिए भी जो कार्य है वो भी लोग कर रहे हैं, तूड़ी दे रहे हैं और पट्ठे दे रहे हैं। जो पशुओं का ख्याल रखा जा रहा है, इंसानों के साथ साथ पशुओं का भी ख्याल रखा जा रहा है और जो भी इस चीज़ में शामिल है, खुदा उनको बहुतायत से ब्लेस करे।
जी सर, अपना नाम बोल के जी।
ਮੇਰਾ ਨਾਮ ਡੈਨੀਅਲ ਬੀ ਦਾਸ ਹੈ ਔਰ ਮੈਂ ਡਾਇਓਸਿਸ ਆਫ ਅੰਮ੍ਰਿਤਸਰ, ਚਰਚ ਆਫ ਨਾਰਥ ਇੰਡੀਆ ਵਿੱਚ as Secretary Amritsar Diocesan Trust Association ਔਰ Honorary Director Socio Economic Development Programme ਦੇ ਤੌਰ ਤੇ ਕਾਰਜਰਤ ਹਾਂ। ਔਰ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਡਾਇਓਸਿਸ ਆਫ ਅੰਮ੍ਰਿਤਸਰ ਸੀਐਨਆਈ ਲੋਕਾਂ ਦੇ ਨਾਲ ਹਰ ਸਮੱਸਿਆ ਦੇ ਵਿੱਚ, ਹਰ ਮੁਸ਼ਕਿਲ ਦੇ ਵਿੱਚ ਖੜ੍ਹੀ ਹੈ, ਉਸੇ ਤਰ੍ਹਾਂ ਹੀ ਇਸ ਵਾਰ ਵੀ ਫਲੱਡ ਵਿਕਟਮ ਏਰੀਆਜ਼ ਦੇ ਵਿੱਚ ਜਿਹੜੇ ਲੋਕ ਫਸੇ ਹੈ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੈ ਔਰ ਉਹਨਾਂ ਦੇ ਨਾਲ ਹਰ ਪੱਖੋਂ ਖੜ੍ਹੀ ਹੈ ਹਮੇਸ਼ਾ ਦੀ ਵਾਂਗ।
ਡੈਨੀਅਲ ਸਰ, ਡਾਇਓਸਿਸ ਆਫ ਅੰਮ੍ਰਿਤਸਰ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਨੇ, ਅਸੀਂ ਵੀ ਦੇਖੇ ਬਹੁਤ ਉਪਰਾਲੇ ਕੀਤੇ ਨੇ। ਇਸ ਵਾਰ ਕੀ ਉਪਰਾਲਾ ਕੀਤਾ ਗਿਆ ਜੀ?
ਇਸ ਵਾਰ ਇਮੀਡੀਏਟਲੀ ਜਿਹੜੀ ਲੋੜ ਸੀ ਲੋਕਾਂ ਦੀ, ਉਹ ਸਾਡੇ ਤੱਕ ਪਹੁੰਚੀ ਕਿ ਇੱਕ ਤੇ ਲੋਕਾਂ ਦੇ ਕੋਲ, ਲੋਕਾਂ ਨੂੰ ਡਰਾਈ ਮਿਲਕ ਚਾਹੀਦਾ, ਦੁੱਧ ਦੀ ਕਮੀ ਹੈ। ਨੰਬਰ 2 ਕਿ ਖਾਣ ਪੀਣ ਦੀ ਵੀ ਕਮੀ ਹੈ ਔਰ ਕੁਛ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਰੋਜ਼ਮੱਰਾ ਜ਼ਿੰਦਗੀ ਵਿੱਚ ਚਾਹੀਦੀਆਂ, ਲੋਕਾਂ ਕੋਲ ਨਹੀਂ ਹੈ। ਤੋ ਸਾਡੀ ਖਾਸੀਅਤ ਇਹ ਰਹੀ ਕਿ ਅਸੀਂ ਉਹਨਾਂ ਏਰੀਆਜ਼ ਦੇ ਵਿੱਚ ਗਏ ਹਾਂ ਜਿਨ੍ਹਾਂ ਏਰੀਆਜ਼ ਵਿੱਚ ਅਪਰੋਚ ਕਰਨਾ ਮੁਸ਼ਕਿਲ ਸੀ, ਗੱਡੀਆਂ ਦੇ ਵਿੱਚ ਜਾਣਾ ਮੁਸ਼ਕਿਲ ਸੀ। ਟਰੈਕਟਰ ਟਰਾਲੀ ਲੈ ਕੇ, ਟਰੈਕਟਰ ਟਰਾਲੀ ਦੇ ਉੱਤੇ ਦੋ ਟੀਮਾਂ ਬਣਾਈਆਂ ਸੀ। ਦੋ ਟੀਮਾਂ ਬਣਾ ਕੇ ਇੱਕ ਡੇਰਾ ਬਾਬਾ ਨਾਨਕ ਰੋਡ ਨੂੰ ਗਈ, ਏਰੀਆ ਨੂੰ, ਔਰ ਦੂਸਰੀ ਅਜਨਾਲਾ ਏਰੀਆ ਨੂੰ ਗਈ। ਪਰਸੋਂ ਦੀ ਗੱਲ ਹੈ ਕਿ ਉਸ ਦਿਨ ਇੱਕ ਟੀਮ ਹੈਡਡ ਬਾਈ ਮਿਸਟਰ ਓਮ ਪ੍ਰਕਾਸ਼ ਅਜਨਾਲਾ ਏਰੀਆ ਵਿੱਚ ਗਈ। ਉਹਨਾਂ ਨੇ ਡਿਆਲ ਪੱਟੀ, ਸੂਫੀਆਂ ਵਗੈਰਾ ਪਿੰਡ ਜਿਹੜੇ ਸੀ ਉਹ ਕਵਰ ਕੀਤੇ, ਬਾਕੀ ਦੂਸਰੇ ਪਿੰਡਾਂ ਤੱਕ ਵੀ ਪਹੁੰਚ ਕੀਤੀ। ਮੈਂ, ਰੈਵਰੈਂਡ ਅਯੂਬ ਡੈਨੀਅਲ ਔਰ ਡਾਇਸਿਸ ਦੇ ਵਾਈਸ ਚੇਅਰਮੈਨ ਰੈਵਰੈਂਡ ਸ਼ਮਸ਼ੇਰ ਮਸੀਹ, ਅਸੀਂ ਡੇਰਾ ਬਾਬਾ ਨਾਨਕ ਏਰੀਆ ਵਿੱਚ ਗਏ ਔਰ ਕੱਲ੍ਹ ਅਸੀਂ ਅਜਨਾਲਾ ਏਰੀਆ ਵਿੱਚ ਗਏ ਔਰ ਮਿਸਟਰ ਓਮ ਪ੍ਰਕਾਸ਼ ਤਲਵੰਡੀ ਤਪਾਲਾ ਵਗੈਰਾ ਅਪਰੋਚ ਕੀਤਾ, ਉਹਨਾਂ ਤੱਕ ਜੋ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ ਸੀਗੀਆਂ ਉਹ ਪਹੁੰਚਾਈਆਂ।
ਮੇਰਾ ਨਾਮ ਅਯੂਬ ਡੈਨੀਅਲ ਹੈ। ਮੈਂ ਡਾਇਓਸਿਸ ਆਫ ਅੰਮ੍ਰਿਤਸਰ ਦੇ ਵਿੱਚ ਐਜ਼ ਐਡਮਿਨਿਸਟ੍ਰੇਟਰ ਇਸ ਵਕਤ ਕੰਮ ਕਰ ਰਿਹਾ। ਔਰ ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਹੁਤ ਸਾਰੀ ਬਾਰਿਸ਼ ਹੋਈ ਆ, ਉਹਦੇ ਨਾਲ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਔਰ ਅਸੀਂ ਇਮੀਡੀਏਟਲੀ ਜਦੋਂ ਸਾਨੂੰ ਇਸ ਪਤਾ ਲੱਗਿਆ ਤਾਂ ਸ਼ੁਰੂ ਦੇ ਵਿੱਚ ਹੀ ਗਏ ਸੀ, ਉਦੋਂ ਅਜੇ ਪਾਣੀ ਇੰਨਾ ਪਿੰਡਾਂ ਦੇ ਵਿੱਚ ਆਇਆ ਨਹੀਂ ਸੀ ਹੋਇਆ। ਤੇ ਜਦੋਂ ਗਏ ਤੇ ਦੇਖਿਆ ਕਿ ਹਾਲਤ ਜਿਹੜੀ ਆ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਤੇ ਇਮੀਡੀਏਟਲੀ ਜਿਹੜੇ ਸਾਡੇ ਹੈੱਡ ਨੇ, ਬਿਸ਼ਪ ਸਾਹਿਬ ਦੀ ਰਾਈਟ ਰੈਵਰੈਂਡ ਮਨੋਜ ਚਰਨ, ਅਸੀਂ ਉਹਨਾਂ ਦੇ ਨਾਲ ਕੰਟੈਕਟ ਕੀਤਾ ਔਰ ਇੱਕ ਜਿਹੜੇ ਸਾਡੇ ਆਫਿਸ ਬੇਅਰਰ ਨੇ, ਉਹਨਾਂ ਦੀ ਅਸੀਂ ਐਗਜ਼ੈਕਟਿਵ ਕਮੇਟੀ ਦੇ ਉਹਨਾਂ ਦੀ ਮੀਟਿੰਗ ਬੁਲਾਈ। ਔਰ ਇਹ ਸੋਚਿਆ ਗਿਆ ਕਿ ਇਮੀਡੀਏਟਲੀ ਜਿੱਥੇ ਜਿੱਥੇ ਵੀ ਪਿੰਡ ਜਿਹੜੇ ਆ ਪਾਣੀ ਦੇ ਵਜ੍ਹਾ ਨਾਲ ਮੇਨ ਲਾਈਨ ਤੋਂ ਕੱਟੇ ਗਏ ਆ, ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਲਪ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏ, ਕਿਉਂਕਿ ਲੋਕਾਂ ਨੂੰ ਜਿਹੜੇ ਜਿੰਦਾ ਰਹਿਣ ਦੇ ਲਈ ਰੋਜ਼ਮੱਰਾ ਦੀਆਂ ਜ਼ਰੂਰਤਾਂ ਨੇ ਪੂਰੀਆਂ ਕਰਨੀਆਂ, ਉਹ ਬਹੁਤ ਜ਼ਰੂਰੀ ਨੇ। ਔਰ ਇਹਦੇ ਨਾਲ ਇਹ ਸੋਚਿਆ ਗਿਆ ਕਿ ਉਹਨਾਂ ਦੇ ਇਹ ਵੀ ਡਿਸਕਸ ਵੀ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਹੈਲਪ ਕੀਤੀ ਜਾਏ। ਤੇ ਸਭ ਤੋਂ ਵੱਡੀ ਸੀ ਇੱਕ ਤਾਂ ਪਾਣੀ ਦੀ ਜਿਹੜੀ ਕਿੱਲਤ ਦੀ ਗੱਲ ਸੀ, ਉਹਦੇ ਬਾਰ-ਬਾਰ ਖਬਰ ਆ ਰਹੀ ਸੀ ਕਿ ਪਾਣੀ ਦਾ ਹੋਣਾ ਬਹੁਤ ਜ਼ਰੂਰੀ ਆ। ਪਾਣੀ ਦਾ ਇੰਤਜ਼ਾਮ ਕੀਤਾ। ਸੇਂਟ ਪੌਲ ਚਰਚ ਅੰਮ੍ਰਿਤਸਰ ਦੇ ਜਿਹੜੇ ਪਾਦਰੀ ਸਾਹਿਬ, ਉਹਨਾਂ ਦੀ ਕਮੇਟੀ ਸਾਰੀ ਜਿਹੜੀ ਸੀ, ਉਹਨਾਂ ਨੇ ਬੜੇ ਖੁੱਲ੍ਹੀ ਦਿਲ ਦੇ ਨਾਲ ਪਾਣੀ ਦਾ ਇੰਤਜ਼ਾਮ ਕੀਤਾ ਔਰ ਉਹ ਡੇ 1 ਤੋਂ ਫਿਰ ਪਾਣੀ ਉਸੇ ਤਰ੍ਹਾਂ ਹੀ ਜਿਹੜਾ ਸੀ ਜਿੱਥੇ ਜਿੱਥੇ ਚਾਹੀਦਾ ਸੀ ਉੱਥੇ ਪਹੁੰਚਾਇਆ ਗਿਆ। ਦੂਸਰਾ ਜਿਹੜਾ ਸੀਗਾ, ਇਹ ਕੀਤਾ ਗਿਆ ਕਿ ਬਜਾਏ ਇਸ ਦੇ ਵੀ ਉਹਨਾਂ ਨੂੰ ਰਾਸ਼ਨ ਪਕਾ ਕੇ ਜਿਹੜਾ ਪੱਕਾ ਰਾਸ਼ਨ ਦਿੱਤਾ ਜਾਵੇ, ਉਹਦਾ ਕੋਈ ਉਹ ਜ਼ਿਆਦਾ ਦੇਰ ਉਹ ਰਹਿ ਨਹੀਂ ਸਕਦਾ। ਇਹ ਸੋਚਿਆ ਗਿਆ ਵੀ ਕੱਚਾ ਰਾਸ਼ਨ ਦਿੱਤਾ ਜਾਵੇ ਔਰ ਸੈਂਟਰ ਬਣਾਏ ਜਾਣ ਜਿੱਥੇ ਕਿ ਉਹ ਰਾਸ਼ਨ ਛੱਡਿਆ ਜਾਏ, ਉੱਥੋਂ ਉਹ ਰਾਸ਼ਨ ਜਿਹੜਾ ਉਹ ਆਪੇ ਲੋਕ ਪਕਾ ਕੇ ਤੇ ਆਪ ਜਿਹੜੇ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਨੂੰ ਖਵਾਲਣ। ਔਰ ਇਹ ਸਾਡੇ ਤਿੰਨ ਚਾਰ ਪਿੰਡਾਂ ਦੇ ਅੰਦਰ ਇਸ ਤਰੀਕੇ ਦੇ ਨਾਲ ਬੜਾ ਵਧੀਆ ਜਿਹੜਾ ਤਰੀਕੇ ਦੇ ਨਾਲ ਲੋਕਾਂ ਦੀ ਸਹਾਇਤਾ ਹੋਈ ਆ।